ਚੱਲ ਅਸੀਂ ਫਿਰ ਬੈਠੇ ਰੋਟੀ ਰਾਟੀ ਖਾਧੀ। ਉਸਤਾਦ ਜੀ ਨਾਲ ਸੀਗੇ ਉਹਨਾਂ ਦੇ ਰਾਜ ਸਿੰਘ ਖੇੜੀ, ਸਾਬਕਾ ਐਮਐਲਏ ਤੇਰੇ ਏਰੀਏ 'ਚ, ਤੇਰੇ ਗੁਆਂਢੀ ਪਿੰਡ ਤੋਂ, ਤੇ ਇੱਕ ਸੀਗੇ ਸਿੱਧੂ ਫੀਡ ਫੈਕਟਰੀ ਵਾਲੇ ਜਿਹੜੇ ਸ਼ੇਰੋਂ, ਉਹਨੇ ਵੀ ਇਲੈਕਸ਼ਨ ਲੜੀ ਸੀ।
ਹਾਂ, ਸਭ ਕੇ ਮਤਲਬ ਮੇਰੀ ਮੇਰੇ ਗੁਆਂਢੀ ਪਿੰਡ ਹੈ। ਹੂੰ।
ਤਿੰਨ ਜਾਣੇ ਸੀਗੇ ਇਹ।
ਅੱਛਾ।
ਫਿਰ ਉੱਥੇ ਮੇਰੇ ਵਾਲਾ ਰੂਮ ਇਹਨਾਂ ਨੂੰ ਦੇਤਾ, ਮੈਂ ਦੂਜੇ ਰੂਮ ਚੱਲ ਕੇ ਪੈ ਗਿਆ। ਫਿਰ ਉਸਤਾਦ ਜੀ ਹੁਣੀ ਘਰੇ ਰਹੇ। ਸਵੇਰੇ ਫਿਰ ਬੈਠਾ ਮੈਂ ਗੱਲਾਂ ਬਾਤਾਂ ਦੱਸੀਆਂ, ਮੈਂ ਦੱਸਿਆ ਉਸਤਾਦ ਜੀ ਤੁਹਾਡਾ ਐਡਾ ਫੈਨ ਆ ਹਨਾ, ਮੈਂ ਜਿੱਦਾਂ ਮੈਨੂੰ ਉਹਨਾਂ ਦੀਆਂ ਕੈਸਟਾਂ ਦੇ ਰੈਪਰਾਂ ਤੋਂ ਮੈਨੂੰ ਐ ਪਤਾ ਹੁੰਦਾ ਵੀ ਕਿਹੜੀ ਸਾਈਡ ਦਾ ਕਿੰਨਵਾਂ ਗਾਣਾ ਬੇਦਿਲ ਸਾਹਿਬ ਦਾ ਵਾ ਤੇ ਕਿਹੜਾ ਗੀਤ ਆ, ਜਾਣੀ ਕੱਲੀ ਕੱਲੀ ਗੱਲ ਡਿਟੇਲ ਸੀ।
ਆ ਮਤਲਬ ਉਹ ਹੁੰਦਾ ਬੰਦੇ ਦਾ ਹਰ ਇੱਕ ਦਾ ਨਾ ਕਿ ਜਦੋਂ ਹੂੰ
ਤੇ ਉਹ ਬਾਈ ਕਹਿੰਦਾ ਜਿਹੜਾ ਸਿੱਧੂ ਫੀਡ ਫੈਕਟਰੀ ਵਾਲਾ, ਕਹਿੰਦਾ ਬੇਦਿਲ ਯਾਰ ਮੁੰਡਾ ਤੇਰੇ ਤੇ ਪੀ ਐਚ ਡੀ ਕਰੀ ਬੈਠਾ ਹਨਾ।
ਹੂੰ
ਕੋਈ ਗੱਲ ਚੱਲੀ, ਮੈਂ ਕਿਹਾ ਉਸਤਾਦ ਜੀ, ਕਹਿੰਦਾ ਮੈਂ ਗੁਲਦਸਤੇ ਨਹੀਂ ਕੀਤੇ, ਜਿੱਦਾਂ ਮਲਟੀ ਕੈਸਟ ਨੂੰ ਤਾਂ ਗੁਲਦਸਤੇ ਕਹਿੰਦੇ ਸੀ ਨਾ।
ਹੂੰ
ਮੈਂ ਕਿਹਾ ਜੀ ਤੁਸੀਂ ਇੱਕ ਕੀਤਾ, ਕਹਿੰਦਾ ਕਿਹੜਾ ਕੀਤਾ?
ਹੂੰ
ਮੈਂ ਕਿਹਾ ਉਹ 'ਚ ਸੀਗੇ ਸੁਖਵਿੰਦਰ ਮਹਿਬੂਬ ਸੀਗਾ, ਦਵਿੰਦਰ ਕੋਹੇਨੂਰ ਸੀਗਾ, ਉਹ 'ਚ ਸੱਤ ਅੱਠ ਕਲਾਕਾਰ ਸੀਗੇ ਹਨਾ।
ਹੂੰ
ਤੇ ਕਹਿੰਦਾ ਯਾਰ ਹਾਂ ਇੱਕ ਕੀਤਾ, ਮੈਨੂੰ ਮੈਨੂੰ ਅੱਜ ਉਹ ਉਹ ਚੇਤਾ ਭੁੱਲ ਗਿਆ ਉਹਦਾ ਨਾਂ ਹਨਾ, ਕਿਹੜੀ ਐਲਬਮ ਕਿਹੜੀ ਸੀਗੀ। ਤੇ ਕਹਿੰਦਾ ਹਾਂ ਯਾਰ ਕੀਤਾ ਯਾਰ ਇੱਕ।
ਮਤਲਬ ਇਹ ਇਹ ਨਾ ਬਹੁਤ ਵੱਡੀ ਗੱਲ ਆ ਸਿੱਧੂ, ਮਤਲਬ ਇਹੋ ਜਿਹੀ ਮੁਹੱਬਤ, ਇਹੋ ਜਿਹਾ ਪਿਆਰ ਸਤਿਕਾਰ ਇਹ ਆਮ ਲੋਕਾਂ ਦੇ ਹਿੱਸੇ ਨਹੀਂ ਆਉਂਦਾ, ਔਰ ਇਹਦਾ ਸਾਨੂੰ ਮਾਣ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਰੱਬ ਦੀ ਬਖਸ਼ੀ ਦਾਤ ਕਰਕੇ ਸਾਨੂੰ ਮਿਲ ਰਿਹਾ, ਸਮਝਦਾ?
ਹਾਂ ਨਹੀਂ ਆਉਂਦਾ ਨਾ ਨਾ, ਸਹੀ ਗੱਲ। ਹਾਂਜੀ।
ਕੋਈ ਗਾਣੇ ਹੁੰਦੇ ਸਿੱਧੂ, ਜਿਵੇਂ ਮੇਰੇ ਕਈ ਗਾਣੇ ਹੁੰਦੇ ਨੇ ਇਹੋ ਜਿਹੇ, ਤਾਂ ਮੈਨੂੰ ਅਕਸਰ ਲੋਕ ਮਿਲ ਜਾਂਦੇ ਨੇ, ਤਾਂ ਉਹਨਾਂ ਦਾ ਜ਼ਿਕਰ ਕਰਦੇ ਨੇ, ਜ਼ਿਕਰ ਕਰਕੇ ਉਹ ਤਾਰੀਫ ਵੀ ਕਰਦੇ ਨੇ ਮਤਲਬ, ਤੇ ਸ਼ੁਕਰ ਵੀ ਕਰਦੇ ਨੇ ਮਾਲਕ ਦਾ, ਹਨਾ, ਵੀ ਯਾਰ ਇੱਦਾਂ ਹੋ ਗਿਆ।
ਹੂੰ
ਤੇਰੇ ਨਾਲ ਇੱਦਾਂ ਬਹੁਤ ਵਾਰੀ ਹੋਇਆ ਹੋਊਗਾ, ਜਿਵੇਂ ਐਡੇ ਐਡੇ ਹਿੱਟ ਗਾਣੇ ਆਏ ਨੇ, ਕੋਈ ਇੱਦਾਂ ਹੋਇਆ ਕਦੇ ਵੀ ਤੈਨੂੰ ਸਪੈਸ਼ਲੀ ਕਾਲ ਆਈ ਹੋਵੇ, ਕੋਈ ਬੰਦਾ ਮਿਲਿਆ ਹੋਵੇ, ਯਾਰ ਅੱਛਾ ਯਾਰ ਤੂੰ ਲਿਖਿਆ ਯਾਰ ਉਹ?
ਬਹੁਤ ਬਹੁਤ ਹੁੰਦਾ ਵੀਰੇ। ਇੱਕ ਦਿਨ ਕੀ ਹੋਇਆ, ਮੈਂ ਨਾ ਹੁਣ ਇੱਥੋਂ ਮੈਂ ਪਿੰਡ ਜਾਣਾ ਸੀਗਾ।